ਅੰਮ੍ਰਿਤਸਰ ਵਿੱਚ ਚਾਈਨਾ ਡੋਰ ਵੇਚੀ ਵੀ ਗਈ ਅਤੇ ਖਰੀਦੀ ਵੀ ਗਈ। ਪੁਲਿਸ ਵੱਲੋਂ ਡਰੋਨ ਰਾਹੀਂ ਨਜ਼ਰ ਵੀ ਰੱਖੀ, ਪਰ ਫਿਰ ਵੀ ਸਮਾਜ ਵਿਰੋਧੀ ਅਨਸਰ ਚਾਈਨਾ ਡੋਰ ਨਾਲ ਪਤੰਗਬਾਜ਼ੀ ਕਰਨਾ ਪਸੰਦ ਕਰਦੇ ਨੇ। ਸਮਾਜ ਸੇਵਕ ਅਸ਼ੋਕ ਸਿੰਘ ਲੱਦਰ ਨੇ ਬੱਚਿਆਂ ਨਾਲ ਪਤੰਗ ਉਡਾਈ ਅਤੇ ਚਾਈਨਾ ਡੋਰ ਵੇਚਣ ਅਤੇ ਖਰੀਦਣ ਵਾਲਿਆਂ ਨੂੰ ਜੰਮ ਕੇ ਕੋਸਿਆ। ਉਹਨਾਂ ਆਖਿਆ ਕਿ ਇਹੋ ਜਿਹੇ ਲੋਕਾਂ ਤੇ ਇਰਾਦਾ-ਏ-ਕਤਲ ਮਾਮਲਾ ਦਰਜ ਹੋਣਾ ਚਾਹੀਦਾ ਹੈ।
ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਜਿਹੜੀ ਆਪਣੀ ਡੋਰ ਆਪਣੇ ਭਾਰਤ ਦੇਸ਼ ਦੀ ਉਡਾਓ ਤੇ ਚਾਈਨਾ ਦੀ ਨੂੰ ਲਾਹਨਤ ਪਾਓ। ਜਿਹੜੇ ਵੇਚਦੇ ਨੇ ਤੇ ਖਰੀਦਦੇ ਨੇ, ਉਹਨਾਂ ਨੂੰ ਲੱਖ ਦੀ ਲਾਹਨਤ ਆ। ਉਹ ਕਾਤਲ ਨੇ, ਉਹ ਫੜਿਆ ਜਾਂਦਾ, 302 ਦਾ ਪਰਚਾ ਉਹਦੇ ਤੇ ਹੋਣਾ ਚਾਹੀਦਾ, 307 ਦਾ। ਉਹਦੇ ਤੇ ਬਣਦਾ ਪਰਚਾ ਕੀਤਾ ਜਾਵੇ 307, ਧਾਰਾ 307 ਦੇ ਤਹਿਤ। 188 ਨਹੀਂ, 188 ਦਫਾ ਤੇ ਬਣਦੀ ਨਹੀਂ, ਤੇ 307 ਉਹਨਾਂ ਤੇ ਲਾਈ ਜਾਵੇ। ਔਰ ਇਹ ਸਰਕਾਰ ਨੂੰ ਮੈਂ ਬੇਨਤੀ ਕਰਦਾ, ਔਰ ਚਾਈਨਾ ਡੋਰ ਵੇਚਣ ਵਾਲਿਆਂ ਨੂੰ ਤੇ ਖਰੀਦਣ ਵਾਲਿਆਂ ਨੂੰ ਲੱਖ ਦੀ ਲਾਹਨਤ ਆ, ਜਿਹੜੇ ਚਾਈਨਾ ਡੋਰ ਭਾਰਤ ਵਿੱਚ ਵਾੜਦੇ ਨੇ ਤੇ ਜਿਹੜੇ ਖਰੀਦਦੇ ਨੇ ਉਹਨਾਂ ਦੇ ਵੀ। ਭਾਰਤ ਦੀਆਂ ਬਹੁਤ ਸਾਰੀਆਂ ਚੀਜ਼ਾਂ ਵਧੀਆ ਵਧੀਆ ਨੇ, ਆਪਾਂ ਉਹਨਾਂ ਨੂੰ ਯੂਜ਼ ਕਰੀਏ। ਇੰਨੀਆਂ ਬੇਨਤੀਆਂ ਅਸ਼ੋਕ ਸਿੰਘ ਲੱਦਰ ਦੀਆਂ ਪ੍ਰਵਾਨ ਕਰਨੀਆਂ।
ਮੈਂ ਨਿਮਰਤਾ ਸਿੰਘ ਲੱਦਰ ਹੈਪੀ ਲੋਹੜੀ ਕਹਿੰਦੀ ਹਾਂ ਸਾਰੇ ਪਿੰਡ ਵਾਸੀਆਂ ਨੂੰ, ਹੈਪੀ ਲੋਹੜੀ।
ਮੈਂ ਇੱਕ ਸੂਚਨਾ ਕਰਨਾ ਚਾਹੁੰਦੀ ਹਾਂ ਕਿ ਜਿਹੜੀ ਵੀ ਚਾਈਨਾ ਡੋਰ ਹੈਗੀ ਹੈ, ਉਹ ਬੱਚਿਆਂ ਵਾਸਤੇ ਅਤੇ ਪੰਛੀਆਂ ਵਾਸਤੇ ਅਤੇ ਇਨਸਾਨਾਂ ਵਾਸਤੇ ਬਹੁਤ ਹੀ ਮਾੜੀ ਹੈ ਤੇ ਇਸ ਕਰਕੇ ਸਮਾਜ ਵਾਲਿਆਂ ਨੂੰ ਧਾਗੇ ਵਾਲੀ ਡੋਰ ਨਾਲ ਗੁੱਡੀ ਉਡਾਉਣੀ ਚਾਹੀਦੀ ਹੈ। ਤੇ ਮੈਂ ਰੋਸ਼ਨੀ ਸਿੰਘ ਵੱਲੋਂ ਇੱਕ ਵਾਰੀ ਫੇਰ ਤੁਹਾਨੂੰ ਕਹੀ ਜਾਂਦੀ ਹਾਂ, ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ।
ਚਾਈਨਾ ਡੋਰ ਜਿੱਥੇ ਲੋਕ ਇਸਤੇਮਾਲ ਕਰ ਰਹੇ ਨੇ, ਉੱਥੇ ਹੀ ਕੁਝ ਲੋਕ ਅੱਜ ਵੀ ਦੇਸੀ ਡੋਰ ਨੂੰ ਪਿਆਰ ਕਰਦੇ ਨੇ। ਸਮਾਜ ਸੇਵਕ ਅਸ਼ੋਕ ਸਿੰਘ ਲੱਦਰ ਤੇ ਉਸ ਦੇ ਪਰਿਵਾਰ ਵੱਲੋਂ ਚਾਈਨਾ ਡੋਰ ਖਰੀਦਣ ਵਾਲਿਆਂ ਦੀ ਤੇ ਵੇਚਣ ਵਾਲਿਆਂ ਦੀ ਜੰਮ ਕੇ ਨਿੰਦਾ ਕੀਤੀ ਗਈ। ਸੋ ਉਹਨਾਂ ਪ੍ਰਸ਼ਾਸਨ ਤੋਂ ਇਹੀ ਮੰਗ ਕੀਤੀ ਹੈ ਕਿ ਲਗਾਤਾਰ ਛਾਪੇਮਾਰੀਆਂ ਹੋਣੀਆਂ ਚਾਹੀਦੀਆਂ ਨੇ ਤੇ ਜਿਹੜੇ ਚਾਈਨਾ ਡੋਰ ਵੇਚਦੇ ਨੇ ਜਾਂ ਵਰਤਦੇ ਨੇ, ਉਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।